ਤੇ ਤੁਹਾਡਾ ਸਭ ਦਾ ਬਹੁਤ ਬਹੁਤ ਸਵਾਗਤ ਹੈ। ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ ਘਰ ਦੇ ਵਿੱਚ ਤੁਸੀਂ ਮਿਕਸ ਵੈਜ ਪਰੌਂਠਾ ਕਿਵੇਂ ਬਣਾ ਸਕਦੇ ਹੋ। ਬਹੁਤ ਹੀ ਟੇਸਟੀ ਲੱਗਦਾ ਹੈ ਤੇ ਬਹੁਤ ਹੀ ਜ਼ਿਆਦਾ ਹੈਲਦੀ ਵੀ ਹੈ। ਇਹਨੂੰ ਬਣਾਉਣ ਦੇ ਲਈ ਜੋ ਵੀ ਘਰ 'ਚ ਬਚੀਆਂ ਸਬਜ਼ੀਆਂ ਹੋਣ ਨਾ, ਉਹਨਾਂ ਦੀ ਵਰਤੋਂ ਤੁਸੀਂ ਕਰ ਸਕਦੇ ਹੋ। ਮੈਂ ਇੱਥੇ ਲੈ ਰਹੀ ਹਾਂ ਜੀ ਗਾਜਰ, ਗੋਭੀ, ਸ਼ਿਮਲਾ ਮਿਰਚ, ਤਿੰਨ ਆਲੂ ਲਏ ਆ। ਇਹਨਾਂ ਨੂੰ ਅਸੀਂ ਬੋਇਲ ਕਰਕੇ ਯੂਜ਼ ਕਰਾਂਗੇ। ਇੱਕ ਮੀਡੀਅਮ ਸਾਈਜ਼ ਦਾ ਗੰਢਾ ਵੀ ਲਿਆ ਵਾ। ਇਸ ਦੇ ਇਲਾਵਾ ਲਸਣ ਤੇ ਅਦਰਕ ਦੀ ਵਰਤੋਂ ਵੀ ਕਰਾਂਗੇ। ਸਭ ਤੋਂ ਪਹਿਲਾਂ ਨਾ ਗੋਭੀ ਨੂੰ ਇਸ ਤਰ੍ਹਾਂ ਮੈਂ ਛੋਟੇ ਛੋਟੇ ਪੀਸ ਕੱਟ ਕੇ ਨਾ 5 ਮਿੰਟ ਲਈ ਗਰਮ ਪਾਣੀ 'ਚ ਰੱਖ ਦਿੱਤਾ ਸੀ। ਓਨੇ ਟਾਈਮ 'ਚ ਮੈਂ ਗਾਜਰ ਤੇ ਸ਼ਿਮਲਾ ਮਿਰਚ ਨੂੰ ਕੱਟ ਕੇ ਚੌਪਰ ਦੇ ਵਿੱਚ ਐਡ ਕਰ ਲਿਆ ਤੇ ਨਾਲ ਹੀ ਆਪਾਂ ਥੋੜ੍ਹੀ ਸਪੇਸ ਬਚੀ ਸੀ ਤੇ ਥੋੜ੍ਹੀ ਗੋਭੀ ਵੀ ਇਹ 'ਚ ਐਡ ਕਰ ਲਈ ਆ। ਤੇ ਇਹਨਾਂ ਨੂੰ ਮੈਂ ਚੌਪਰ ਦੇ ਵਿੱਚ ਚੌਪ ਕਰ ਰਹੀ ਹਾਂ। ਜੇਕਰ ਤੁਹਾਡੇ ਕੋਲ ਚੌਪਰ ਨਹੀਂ ਹੈਗਾ ਤਾਂ ਤੁਸੀਂ ਇਹਨੂੰ ਮਿਕਸੀ ਜਾਰ 'ਚ ਐਡ ਕਰਕੇ ਨਾ ਪਲਸ ਮੋਡ ਤੇ ਚਲਾਇਓ ਤੇ 1 ਮਿੰਟ 'ਚ ਇਹ ਸਬਜ਼ੀਆਂ ਜਿਹੜੀਆਂ ਹੈ ਨਾ ਉਹ ਚੌਪ ਹੋ ਜਾਣਗੀਆਂ। ਤੇ ਇੱਥੇ ਨਾ ਮੈਂ ਇਹਨਾਂ ਦੇ ਵਿੱਚ ਹਰੀ ਮਿਰਚ ਨਹੀਂ ਐਡ ਕੀਤੀ ਗੀ ਸਬਜ਼ੀਆਂ ਦੇ ਨਾਲ। ਤੁਸੀਂ ਚਾਹੋ ਤਾਂ ਹਰੀ ਮਿਰਚ ਤੇ ਨਾਲ ਹੀ ਹਰੇ ਮਟਰ ਵੀ ਐਡ ਕਰ ਸਕਦੇ ਹੋ। ਤੇ ਲਓ ਜੀ, ਬਾਕੀ ਦੀ ਗੋਭੀ ਵੀ ਮੈਂ ਚੌਪ ਕਰ ਲਈ ਹੈ। ਕੜਾਹੀ ਦੇ ਵਿੱਚ 1 ਚਮਚ ਦੇਸੀ ਘਿਓ ਲਿਆ। ਘਿਓ ਗਰਮ ਹੋਣ ਤੇ 1 ਚਮਚ ਦੇ ਕਰੀਬ ਜੀਰਾ ਪਾ ਦਿੱਤਾ। ਫਿਰ ਆਪਾਂ ਅਦਰਕ ਤੇ ਹਰੀ ਮਿਰਚ ਨੂੰ ਕੁੱਟ ਕੇ ਐਡ ਕੀਤਾ ਵਾ। ਤੁਸੀਂ ਕੱਟ ਕੇ ਵੀ ਪਾ ਸਕਦੇ ਹੋ। ਇੱਕ ਮੀਡੀਅਮ ਸਾਈਜ਼ ਦਾ ਜਿਹੜਾ ਗੰਢਾ ਲਿਆ ਸੀ, ਉਹਨੂੰ ਰਫਲੀ ਕੱਟ ਕੀਤਾ ਵਾ। 6-7 ਕਲੀਆਂ ਲਸਣ ਦੀਆਂ ਸੀ, ਇਹਨਾਂ ਨੂੰ ਵੀ ਮੈਂ ਕੱਟ ਕੇ ਪਾ ਰਹੀ ਹਾਂ। ਕੱਟੇ ਹੋਏ ਲਸਣ ਦਾ ਨਾ ਟੇਸਟ ਬਹੁਤ ਵਧੀਆ ਲੱਗਦਾ। ਤੁਸੀਂ ਚਾਹੋ ਤਾਂ ਇਹਨੂੰ ਕੁੱਟ ਕੇ ਵੀ ਐਡ ਕਰ ਸਕਦੇ ਹੋ। ਤੇ ਇਹਨੂੰ ਮੈਂ ਨਾ 5 ਮਿੰਟ ਲਈ ਸੇਕ ਲਵਾ ਲਿਆ ਗੰਢਿਆਂ ਨੂੰ, ਜਾਣੀ ਦੀ ਹਲਕਾ ਜਿਹਾ ਕਲਰ ਚੇਂਜ ਹੋਣ ਤੱਕ। ਤੇ ਤੁਸੀਂ ਨਾ ਥੋੜ੍ਹਾ ਕੱਚਾ ਵੀ ਰੱਖ ਸਕਦੇ ਹੋ। ਫਿਰ ਇਹਦੇ ਵਿੱਚ ਸਬਜ਼ੀਆਂ ਜਿਹੜੀਆਂ ਚੌਪ ਕੀਤੀਆਂ ਹੋਈਆਂ ਉਹ ਐਡ ਕਰ ਦਾਂਗੇ, ਇਹਨਾਂ ਨੂੰ ਮਿਕਸ ਕਰ ਲਾਂਗੇ ਤੇ ਫਿਰ ਆਪਾਂ ਇਹਦੇ ਵਿੱਚ ਐਡ ਕਰਾਂਗੇ ਜੀ ਮਸਾਲੇ। ਮਸਾਲਿਆਂ ਦੇ ਵਿੱਚ ਸਭ ਤੋਂ ਪਹਿਲਾਂ ਹਲਦੀ ਪਾਊਡਰ ਐਡ ਕੀਤਾ ਮੈਂ। ਉਸ ਦੇ ਬਾਅਦ 1 ਚਮਚ ਦੇ ਕਰੀਬ ਕਸ਼ਮੀਰੀ ਲਾਲ ਮਿਰਚ ਪਾਊਡਰ ਹੈ। ਲੂਣ ਤੁਸੀਂ ਆਪਣੇ ਸਵਾਦ ਅਨੁਸਾਰ ਐਡ ਕਰਨਾ ਹੈ। ਅੱਧਾ ਚਮਚ ਮੈਂ ਇੱਥੇ Pav Bhaji ਮਸਾਲਾ ਐਡ ਕੀਤਾ ਹੈ। 1 ਚਮਚ ਦੇ ਕਰੀਬ ਇਹ ਧਨੀਆ ਸੀਗਾ, ਧਨੀਏ ਦੇ ਬੀਜ ਹੈ ਨਾ ਜਿਹੜੇ ਹੁੰਦੇ, ਉਹਨਾਂ ਨੂੰ ਮੈਂ ਦਰਦਰਾ ਜਿਹਾ ਕੁੱਟ ਕੇ ਐਡ ਕੀਤਾ। ਤੁਸੀਂ ਇੱਥੇ ਧਨੀਏ ਪਾਊਡਰ ਦੀ ਵੀ ਵਰਤੋਂ ਕਰ ਸਕਦੇ ਹੋ ਤੇ ਨਾਲ ਹੀ ਥੋੜ੍ਹਾ ਜਿਹਾ ਗਰਮ ਮਸਾਲਾ ਵੀ ਪਾ ਸਕਦੇ ਹੋ ਚਾਹੋ ਤਾਂ, ਪਰ ਮੈਂ ਗਰਮ ਮਸਾਲਾ ਐਡ ਨਹੀਂ ਕੀਤਾ ਕਿਉਂਕਿ ਮੈਂ Pav Bhaji ਮਸਾਲਾ ਐਡ ਕਰ ਦਿੱਤਾ। ਫਿਰ ਜਿਹੜੇ ਆਲੂ ਅਸੀਂ ਬੋਇਲ ਕਰਕੇ ਰੱਖੇ ਸੀ ਉਹ ਐਡ ਕਰ ਦਿਆਂਗੇ। ਮਸਾਲੇ ਐਡ ਕਰਨ ਦੇ ਬਾਅਦ ਤੁਸੀਂ ਚਾਹੋ ਤਾਂ ਸਬਜ਼ੀਆਂ ਨੂੰ ਕਵਰ ਕਰਕੇ 1 ਮਿੰਟ ਲਈ ਸੇਕ ਵੀ ਲਵਾ ਸਕਦੇ ਹੋ। ਤੇ ਆਲੂ ਐਡ ਕਰਨ ਦੇ ਬਾਅਦ ਨਾ ਇੱਥੇ ਚਾਹੋ ਤਾਂ ਆਲੂ ਮੈਸ਼ਰ ਦੇ ਨਾਲ ਮੈਸ਼ ਕਰ ਦਿਓ। ਮੈਂ ਇਹਨਾਂ ਨੂੰ ਕੜਛੀ ਦੇ ਨਾਲ ਹੀ ਮੈਸ਼ ਕਰ ਦਿੱਤਾ ਕਿਉਂਕਿ ਬੋਇਲ ਹੋਏ ਸੀ ਤੇ ਬਹੁਤ ਹੀ ਸੌਫਟ ਸੀਗੇ। ਉਸ ਦੇ ਬਾਅਦ ਇਹਦੇ ਵਿੱਚ ਹਰਾ ਧਨੀਆ ਐਡ ਕਰ ਦਾਂਗੇ। ਧਨੀਏ ਦਾ ਬਹੁਤ ਹੀ ਵਧੀਆ ਟੇਸਟ ਆਉਂਦਾ ਵਾ। ਤੇ ਇਹਨੂੰ ਮਿਕਸ ਕਰਾਂਗੇ ਤੇ ਗੈਸ ਦੀ ਫਲੇਮ ਨੂੰ ਬੰਦ ਕਰ ਦਿਆਂਗੇ ਤੇ ਲਾਸਟ 'ਚ ਇਹਦੇ 'ਚ ਅਸੀਂ ਅੱਧਾ ਨਿੰਬੂ ਨਿਚੋੜ ਦਿਆਂਗੇ। ਇਹਦੇ ਨਾਲ ਕੀ ਹੋਏਗਾ ਕਿ ਕਈ ਲੋਕ ਹੁੰਦਾ ਕਿ ਪਰੌਂਠੇ ਖਾਣ ਦੇ ਬਾਅਦ ਉਹਨਾਂ ਨੂੰ ਕਾਫੀ ਹੈਵੀ ਫੀਲ ਹੁੰਦਾ ਵਾ, ਤਾਂ ਇਸ ਤਰ੍ਹਾਂ ਜੇਕਰ ਤੁਸੀਂ ਨਿੰਬੂ ਇਹਦੇ 'ਚ ਐਡ ਕਰ ਦੋਗੇ ਨਾ, ਪਰੌਂਠਾ ਬਹੁਤ ਜਲਦੀ ਹਜਮ ਹੋ ਜਾਏਗਾ। ਤੇ ਲਓ ਜੀ, ਬਹੁਤ ਹੀ ਵਧੀਆ ਟੇਸਟੀ ਹੈਲਦੀ ਜਿਹੜੀ ਇਹ ਸਟਫਿੰਗ ਆ ਸਾਡੀ ਬਣ ਕੇ ਤਿਆਰ ਹੋ ਗਈ ਆ।
ਹੁਣ ਮੈਂ ਜੀ ਇਹ ਬਿਲਕੁਲ ਨੋਰਮਲ ਪੇੜਾ ਲਿਆ, ਆਮ ਰੋਟੀ ਦੇ ਲਈ ਅਸੀਂ ਜਿੰਨਾ ਪੇੜਾ ਲੈਂਦੇ ਹਾਂ, ਤੇ ਇਹਨੂੰ ਇਸ ਤਰ੍ਹਾਂ ਹੱਥ ਦੇ ਨਾਲ ਹੀ ਥੋੜ੍ਹਾ ਜਿਹਾ ਵਧਾ ਲਿਆ ਵਾ। ਤੁਸੀਂ ਚਾਹੋ ਤਾਂ ਚਕਲੇ ਤੇ ਵੀ ਵੇਲ ਸਕਦੇ ਹੋ। ਉਸ ਦੇ ਬਾਅਦ ਇਹਦੇ ਵਿੱਚ ਆਪਾਂ ਸਟਫਿੰਗ ਰੱਖ ਦਿਆਂਗੇ। ਤੇ ਆਟੇ ਨੂੰ ਗੁੰਨਣ ਦੇ ਲਈ ਮੈਂ ਇਹਦੇ ਵਿੱਚ ਅੱਧਾ ਚਮਚ ਲੂਣ ਦਾ ਐਡ ਕੀਤਾ ਸੀਗਾ, ਹੋਰ ਕੁਝ ਵੀ ਨਹੀਂ ਪਾਇਆਗਾ। ਤੇ ਉਸ ਦੇ ਬਾਅਦ ਨਾ ਸਟਫਿੰਗ ਮੈਂ 2 ਚਮਚ ਪੂਰੇ ਭਰ ਕੇ ਇਹਦੇ ਵਿੱਚ ਰੱਖ ਦਿੱਤੇ ਆ। ਤੁਸੀਂ ਆਪਣੇ ਹਿਸਾਬ ਨਾਲ ਇਹਦੇ 'ਚ ਸਟਫਿੰਗ ਐਡ ਕਰ ਸਕਦੇ ਹੋ। ਚਮਚ ਦੇ ਨਾਲ ਸਟਫਿੰਗ ਨੂੰ ਥੋੜ੍ਹਾ ਜਿਹਾ ਪ੍ਰੈਸ ਕਰ ਦਿੱਤਾ। ਇਹਦੇ ਨਾਲ ਕੀ ਹੁੰਦਾ ਹੈ ਕਿ ਇਹਨੂੰ ਬੰਦ ਕਰਨਾ ਆਸਾਨ ਹੋ ਜਾਂਦਾ ਵਾ। ਤੇ ਉਸ ਤੋਂ ਬਾਅਦ ਇਸ ਤਰੀਕੇ ਦੇ ਨਾਲ ਇਹਨੂੰ ਅਸੀਂ ਫੋਲਡ ਕਰ ਦਿਆਂਗੇ। ਤੇ ਜੇਕਰ ਥੋੜ੍ਹੀ ਬਹੁਤੀ ਸਟਫਿੰਗ ਕਿਤੋਂ ਦਿਖ ਵੀ ਰਹੀ ਹੈ ਨਾ, ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੈ, ਪਰੌਂਠਾ ਤੁਹਾਡਾ ਬਹੁਤ ਟੇਸਟੀ ਬਣ ਕੇ ਤਿਆਰ ਹੋਏਗਾ। ਕਿਉਂਕਿ ਜਦੋਂ ਅਸੀਂ ਕਾਫੀ ਸਾਰੀ ਸਟਫਿੰਗ ਪਾਉਂਦੇ ਹਾਂ ਤਾਂ ਥੋੜ੍ਹੀ ਬਹੁਤੀ ਸਟਫਿੰਗ ਜਿਹੜੀ ਆ ਉਹ ਬਾਹਰ ਤੱਕ ਦਿਖ ਜਾਂਦੀ ਆ। ਹੱਥ ਦੇ ਨਾਲ ਪਹਿਲਾਂ ਤੁਸੀਂ ਫਲੈਟ ਕਰ ਲੈਣਾ ਵਾ ਰੋਟੀ ਨੂੰ, ਸਟਫਿੰਗ ਜਾਨੀ ਦੀ ਸੈੱਟ ਕਰ ਲੈਣੀ ਆ, ਫਿਰ ਤੁਸੀਂ ਇਹਨੂੰ ਵੇਲਣਾ ਵਾ। ਇਹਦੇ ਨਾਲ ਤੁਹਾਡੀ ਰੋਟੀ ਜਿਹੜੀ ਆ ਉਹ ਬਹੁਤ ਹੀ ਵਧੀਆ ਵੇਲੀ ਜਾਂਦੀ ਆ। ਤੇ ਜਦੋਂ ਵੀ ਤੁਸੀਂ ਸਟਫਿੰਗ ਲਈ ਆਟਾ ਗੁੰਨਣਾ ਵਾ, ਹਮੇਸ਼ਾ ਨਰਮ ਆਟਾ ਗੁੰਨਣਾ ਵਾ। ਜੇਕਰ ਤੁਹਾਡਾ ਆਟਾ ਸਖਤ ਹੋਏਗਾ ਤਾਂ ਤੁਹਾਡੀ ਸਟਫਿੰਗ ਵਾਲੀ ਰੋਟੀ ਜਿਹੜੀ ਆ ਉਹ ਬਿਲਕੁਲ ਵਧੀਆ ਨਹੀਂ ਬਣੇਗੀ, ਯਾਨੀ ਕਿ ਸਟਫਿੰਗ ਜਿਹੜੀ ਆ ਉਹ ਇੱਕ ਸਾਈਡ ਨੂੰ ਹੋ ਸਕਦੀ ਆ। ਪਰ ਜੇਕਰ ਤੁਸੀਂ ਆਟਾ ਨਰਮ ਗੁੰਨਿਆ ਹੋਏਗਾ, ਸਟਫਿੰਗ ਜਿਹੜੀ ਆ ਉਹ ਬਹੁਤ ਵਧੀਆ ਸੈੱਟ ਹੋ ਜਾਂਦੀ ਆ। ਬਾਅਦ ਰੋਟੀ ਨੂੰ ਜਦੋਂ ਤੁਸੀਂ ਸੇਕਣਾ ਹੈ ਤਾਂ ਮੀਡੀਅਮ ਫਲੇਮ ਦੇ ਉੱਪਰ ਸੇਕਣਾ, ਕਦੇ ਵੀ ਹਾਈ ਫਲੇਮ ਦੇ ਉੱਪਰ ਸਟਫਿੰਗ ਵਾਲੀ ਰੋਟੀ ਜਿਹੜੀ ਆ ਉਹ ਨਹੀਂ ਬਣਾਉਣੀ ਗੀ, ਕਿਉਂਕਿ ਜਦੋਂ ਅਸੀਂ ਹਾਈ ਫਲੇਮ ਦੇ ਉੱਪਰ ਰੋਟੀ ਸੇਕਦੇ ਹਾਂ ਨਾ, ਬਾਹਰੋਂ ਜ਼ਰੂਰ ਉਹ ਦੇਖਣ ਨੂੰ ਲੱਗਦਾ ਹੈ ਕਿ ਕੁੱਕ ਹੋ ਗਈ ਆ, ਪਰ ਅੰਦਰੋਂ ਕਈ ਵਾਰੀ ਉਹ ਕੱਚੀ ਰਹਿੰਦੀ ਆ ਤੇ ਉਹਦਾ ਟੇਸਟ ਵਧੀਆ ਨਹੀਂ ਲੱਗਦਾ। ਮੀਡੀਅਮ ਸੇਕ ਦੇ ਉੱਪਰ ਰੋਟੀ ਬਣਾਇਓ, ਬਹੁਤ ਹੀ ਟੇਸਟੀ ਬਣ ਕੇ ਤਿਆਰ ਹੋਏਗੀ। ਦੋਨੇ ਸਾਈਡਾਂ ਤੋਂ ਆਪਾਂ ਰੋਟੀ ਨੂੰ ਸੇਕ ਲਿਆ, ਉੱਪਰ ਮੈਂ ਦੇਸੀ ਘਿਓ ਲਗਾ ਦਿੱਤਾ ਹੈ। ਤੇ ਲਓ ਜੀ, ਇਹ ਮਿਕਸ ਵੈਜ ਟੇਸਟੀ ਪਰੌਂਠਾ ਬਣ ਕੇ ਤਿਆਰ ਹੋ ਗਿਆ। ਇਸੇ ਤਰੀਕੇ ਦੇ ਨਾਲ ਅਸੀਂ ਬਾਕੀ ਦੇ ਪਰੌਂਠੇ ਜਿਹੜੇ ਆ ਉਹ ਵੀ ਬਣਾ ਲਵਾਂਗੇ। ਤੇ ਇਹਨਾਂ ਪਰੌਂਠਿਆਂ ਨੂੰ ਨਾ ਤੁਸੀਂ ਚਾਹੇ ਤੁਸੀਂ ਦਹੀਂ ਦੇ ਨਾਲ ਖਾਓ, ਚਾਹੇ ਤੁਸੀਂ ਬਟਰ ਨਾਲ ਖਾਓ, ਜਾਂ ਤੁਸੀਂ ਦੇਸੀ ਘਿਓ ਨਾਲ ਖਾਓ, ਬਹੁਤ ਹੀ ਜ਼ਿਆਦਾ ਟੇਸਟੀ ਲੱਗਦੇ ਆ। ਤੇ ਲਓ ਜੀ, ਮੈਂ ਤੁਹਾਨੂੰ ਤੋੜ ਕੇ ਵੀ ਦਿਖਾ ਦਿੰਦੀ ਹਾਂ। ਅੰਦਰੋਂ ਕੋਨੇ-ਕੋਨੇ ਤੱਕ ਸਟਫਿੰਗ ਗਈ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਹਜੇ ਬਹੁਤ ਜ਼ਿਆਦਾ ਗਰਮ ਹੈ, ਪਰ ਇਹ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਇਆ ਵਾ। ਜਦੋਂ ਤੁਸੀਂ ਇਸ ਤਰੀਕੇ ਦੇ ਨਾਲ ਇੱਕ ਵਾਰ ਮਿਕਸ ਵੈਜ ਪਰੌਂਠਾ ਬਣਾ ਲਿਆ ਨਾ, ਤੁਸੀਂ ਆਲੂ ਵਾਲੇ ਪਰੌਂਠੇ ਬਣਾਉਣੇ ਭੁੱਲ ਜਾਓਗੇ, ਇੰਨੇ ਜ਼ਿਆਦਾ ਟੇਸਟੀ ਬਣਦੇ ਆ। ਉਮੀਦ ਕਰਦੀ ਹਾਂ ਜੀ ਤੁਹਾਨੂੰ ਇਹ ਵੀਡੀਓ ਪਸੰਦ ਆਏਗੀ। ਤੁਸੀਂ ਜ਼ਰੂਰ ਇਸ ਰੈਸਪੀ ਨੂੰ ਟਰਾਈ ਕਰੋਗੇ ਤੇ ਆਪਣਾ ਫੀਡਬੈਕ ਸ਼ੇਅਰ ਕਰਨਾ ਨਾ ਭੁੱਲਣਾ। ਆਪਾਂ ਮਿਲਦੇ ਹਾਂ ਜੀ ਇੱਕ ਨਵੀਂ ਵੀਡੀਓ ਦੇ ਨਾਲ।